ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਨੀ ਬੁੱਢੜੀਏ, ਇੱਥੇ ਬੈਠੀ-ਬੈਠੀ ਕੀ ਕਰਦੀ ਹੈਂ? ਕੰਮ ਧੰਦਾ ਤਾਂ ਕੋਈ ਕਰਦੀ ਨਹੀਂ, ਬਸ ਖਾਣ ਦੇ ਟਾਈਮ ਤੇ ਸਾਰਿਆਂ ਤੋਂ ਮੂਹਰੇ। ਜੀਤੋ ਦੀ ਨੂੰਹ ਜੀਤੋ ਨੂੰ ਉੱਚੀ-ਉੱਚੀ ਬੋਲ ਕੇ ਕਹਿ ਰਹੀ ਸੀ। ਜੀਤੋ ਆਪਣੀ ਨੂੰਹ ਨੂੰ ਕਹਿਣ ਲੱਗੀ, ਧੀਏ, ਹੁਣੇ-ਹੁਣੇ ਤਾਂ ਮੈਂ ਕੱਪੜੇ ਧੋ ਕੇ ਆਈ ਆਂ, ਬਸ ਹੁਣੇ ਆ ਕੇ ਬੈਠੀ ਆਂ। ਉਸਦੀ ਨੂੰਹ ਕਹਿਣ ਲੱਗੀ, ਐਡਾ ਕਿਹੜਾ ਪਹਾੜ ਤੋੜ ਦਿੱਤਾ ਤੂੰ, ਦੋ ਕੱਪੜੇ ਵੀ ਨਹੀਂ ਧੋਤੇ ਜਾਂਦੇ? ਕੱਪੜੇ ਧੋਣ ਨਾਲ ਵੀ ਤੂੰ ਥੱਕ ਜਾਂਦੀ ਹੈਂ ਕਿ ਉਸ ਲਈ ਵੀ ਤੈਨੂੰ ਆਰਾਮ ਕਰਨਾ ਪੈਂਦਾ? ਬਸ ਘਰ ਦੇ ਥੋੜ੍ਹੇ ਬਹੁਤੇ ਕੰਮ ਨੇ, ਬਾਕੀ ਸਾਰਾ ਦਿਨ ਸੌਣਾ ਹੀ ਸੌਣਾ। ਪਤਾ ਨਹੀਂ ਕਿੰਨਾ ਕੁ ਆਰਾਮ ਚਾਹੀਦਾ ਇਸ ਬੁੱਢੀ ਨੂੰ। ਇੰਨਾ ਕਹਿੰਦੀ ਹੋਈ ਉਹ ਫਿਰ ਬੋਲੀ, ਬਹੁਤ ਟਾਈਮ ਹੋ ਗਿਆ ਬੈਠੇ-ਬੈਠੇ ਆਰਾਮ ਕਰਦੇ, ਅੰਦਰ ਆ ਕੇ ਖਾਣਾ ਬਣਾ ਦੇ, ਦੁਪਹਿਰ ਹੋ ਗਈ ਹੈ, ਇੰਨਾ ਵੀ ਨਹੀਂ ਦਿਸਦਾ ਕਿ ਖਾਣੇ ਦਾ ਸਮਾਂ ਹੋ ਗਿਆ। ਜੀਤੋ ਕਹਿਣ ਲੱਗੀ, ਹੁਣੇ ਹੀ ਬਣਾ ਦਿੰਨੀ ਆਂ। ਇੰਨਾ ਕਹਿ ਕੇ ਉਹ ਰਸੋਈ ਵਿੱਚ ਚਲੀ ਗਈ ਤੇ ਖਾਣਾ ਬਣਾਉਣ ਲੱਗੀ। ਖਾਣਾ ਬਣਾਉਂਦੇ-ਬਣਾਉਂਦੇ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸੋਚਣ ਲੱਗੀ, ਕਿੰਨਾ ਚੰਗਾ ਸਮਾਂ ਸੀ ਜਦੋਂ ਗੁਲਜ਼ਾਰ ਸਿੰਘ ਜਿਉਂਦਾ ਸੀ, ਉਦੋਂ ਤਾਂ ਨੂੰਹ ਤੇ ਪੁੱਤ ਦੋਨਾਂ ਦੇ ਮੂੰਹ ਵਿੱਚੋਂ ਜ਼ਬਾਨ ਨਹੀਂ ਸੀ ਨਿਕਲਦੀ ਤੇ ਅੱਜ ਦੇਖੋ, ਜਿਹਨੂੰ ਦੇਖੋ ਉਹੀ ਹੁਕਮ ਚਲਾ ਜਾਂਦਾ ਹੈ। ਘਰ ਵਿੱਚ ਦੋ ਟਾਈਮ ਦੀ ਰੋਟੀ ਖਾਣੀ ਵੀ ਮੁਸ਼ਕਲ ਹੋ ਗਈ ਹੈ। ਇਹ ਸੋਚਦੇ-ਸੋਚਦੇ ਉਹ ਪੁਰਾਣੀਆਂ ਯਾਦਾਂ ਵਿੱਚ ਖੋ ਗਈ। 40 ਸਾਲ ਪਹਿਲਾਂ ਜਦੋਂ ਉਹ ਵਿਆਹ ਕੇ ਇਸ ਘਰ ਵਿੱਚ ਆਈ ਸੀ ਤਾਂ ਅਜਿਹਾ ਕੁਝ ਵੀ ਨਹੀਂ ਸੀ। ਉਸਨੇ ਆਪਣੇ ਪਤੀ ਦੇ ਨਾਲ ਉਹਨਾਂ ਦੇ ਕੰਮ ਵਿੱਚ ਹੱਥ ਵਟਾਉਣ ਦੇ ਨਾਲ ਹੀ ਕਿਹਾ, ਕਿਉਂ ਨਾ ਮੈਂ ਵੀ ਘਰ ਬੈਠੀ ਕੋਈ ਨਾ ਕੋਈ ਕੰਮ ਕਰ ਲਵਾਂ, ਤੇ ਗੁਲਜ਼ਾਰ ਦੀ ਆਗਿਆ ਨਾਲ ਉਸਨੇ ਘਰ ਵਿੱਚ ਹੀ ਕੱਪੜੇ ਸਿਲਾਈ ਕਰਨ ਦਾ ਕੰਮ ਸ਼ੁਰੂ ਕਰ ਲਿਆ। ਉਸਦਾ ਕੰਮ ਇੰਨਾ ਵਧੀਆ ਸੀ, ਜੋ ਇੱਕ ਵਾਰ ਆਉਂਦਾ ਸੀ ਤਾਂ ਉਹ ਕੱਪੜੇ ਸਿਲਾਈ ਕਰਾਉਣ ਵਾਰ-ਵਾਰ ਆਉਂਦਾ ਸੀ। ਹੌਲੀ-ਹੌਲੀ ਜੀਤੋ ਆਸ-ਪਾਸ ਦੇ ਪਿੰਡਾਂ ਵਿੱਚ ਵੀ ਸਭ ਤੋਂ ਵਧੀਆ ਟੇਲਰ ਬਣ ਗਈ। ਉਸਦਾ ਘਰ ਵਾਲਾ ਕਿਸਾਨ ਸੀ ਤੇ ਆਪਣੀ ਥੋੜ੍ਹੀ ਜਿਹੀ ਜ਼ਮੀਨ ਉੱਪਰ ਹੀ ਖੇਤੀ ਕਰਦਾ ਸੀ, ਜਿਸ ਦੇ ਨਾਲ ਘਰ ਦਾ ਖਰਚਾ ਬੜੀ ਮੁਸ਼ਕਿਲ ਨਾਲ ਚੱਲਦਾ ਸੀ। ਪਰ ਜੀਤੋ ਨੇ ਆਪਣੀ ਮਿਹਨਤ ਦੇ ਨਾਲ ਆਪਣੇ ਪੂਰੇ ਪਰਿਵਾਰ ਦੇ ਹਾਲਾਤ ਬਦਲ ਦਿੱਤੇ ਸੀ। ਦਿਨ ਰਾਤ ਮਿਹਨਤ ਕਰਦੀ ਤਾਂ ਕਿ ਚਾਰ ਪੈਸੇ ਬਚਾ ਸਕੇ। ਹੌਲੀ-ਹੌਲੀ ਉਹ ਸਮਾਂ ਵੀ ਆ ਗਿਆ ਜਦੋਂ ਉਹਨਾਂ ਦੇ ਕੋਲ ਕਿਸੇ ਦਾ ਕੋਈ ਉਧਾਰ ਨਾ ਰਿਹਾ। ਹੁਣ ਉਹਨਾਂ ਦੀ ਆਰਥਿਕ ਸਥਿਤੀ ਪੂਰੀ ਵਧੀਆ ਹੋ ਚੁੱਕੀ ਸੀ ਤੇ ਜੀਤੋ ਦੇ ਪਤੀ ਨੇ ਆਪਣਾ ਛੋਟਾ ਜਿਹਾ ਕੱਪੜੇ ਦਾ ਕਾਰੋਬਾਰ ਸ਼ੁਰੂ ਕਰ ਲਿਆ। ਜੀਤੋ ਜੋ ਕੱਪੜੇ ਸਿਲਾਈ ਕਰਦੀ ਸੀ, ਉਸਦਾ ਪਤੀ ਉਹਨਾਂ ਕੱਪੜਿਆਂ ਨੂੰ ਹੀ ਵੇਚਦਾ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ ਤੇ ਉਹਨਾਂ ਨੇ ਆਪਣਾ ਨਵਾਂ ਘਰ ਬਣਾ ਲਿਆ। ਆਰਥਿਕ ਸਥਿਤੀ ਚੰਗੀ ਹੋਣ ਦੇ ਕਾਰਨ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਹੁਤ ਚੰਗੀ ਪੜ੍ਹਾਈ ਕਰਵਾਈ ਤੇ 12ਵੀਂ ਤੋਂ ਬਾਅਦ ਆਪਣੇ ਮੁੰਡੇ ਨੂੰ ਪੜ੍ਹਨ ਦੇ ਲਈ ਨਿਊਜ਼ੀਲੈਂਡ ਭੇਜਿਆ। ਪੜ੍ਹਾਈ ਪੂਰੀ ਹੋਣ ਤੇ ਵਾਪਸ ਆਇਆ ਤਾਂ ਨਾਲ ਹੀ ਆਪਣੀ ਪਤਨੀ ਨੂੰ ਵੀ ਲੈ ਕੇ ਆਇਆ। ਸ਼ੁਰੂ-ਸ਼ੁਰੂ ਵਿੱਚ ਗੁਲਜ਼ਾਰ ਸਿੰਘ ਬਹੁਤ ਨਾਰਾਜ਼ ਹੋਇਆ, ਪਰ ਟਾਈਮ ਦੇ ਨਾਲ-ਨਾਲ ਉਹਨਾਂ ਨੇ ਆਪਣੇ ਨੂੰਹ ਤੇ ਪੁੱਤ ਨੂੰ ਮਾਫ਼ ਕਰ ਦਿੱਤਾ ਤੇ ਨੂੰਹ ਪੁੱਤ ਉਹਨਾਂ ਦੋਵਾਂ ਨਾਲ ਬਹੁਤ ਹੀ ਚੰਗਾ ਵਰਤਾਵ ਕਰਦੇ ਸੀ। ਪਰ ਗੁਲਜ਼ਾਰ ਸਿੰਘ ਦੀ ਮੌਤ ਤੋਂ ਬਾਅਦ ਸਭ ਕੁਝ ਬਦਲ ਚੁੱਕਿਆ ਸੀ। ਉਸਦੇ ਮੁੰਡੇ ਨੂੰ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਮਿਲ ਚੁੱਕੀ ਸੀ।
ਪਰਿਵਾਰਕ ਸਥਿਤੀ ਬਹੁਤ ਚੰਗੀ ਸੀ, ਪਰ ਗੁਲਜ਼ਾਰ ਸਿੰਘ ਦੀ ਮੌਤ ਤੋਂ ਬਾਅਦ ਨੂੰਹ-ਪੁੱਤ ਦਾ ਰਵੱਈਆ ਜੀਤੋ ਪ੍ਰਤੀ ਪੂਰੀ ਤਰ੍ਹਾਂ ਬਦਲ ਗਿਆ ਸੀ। ਹੁਣ ਨੂੰਹ ਉਸਨੂੰ ਨੌਕਰਾਣੀ ਹੀ ਸਮਝਦੀ ਸੀ ਤੇ ਪੁੱਤ ਨੂੰਹ ਦੀ ਹਾਂ ਵਿੱਚ ਹਾਂ ਮਿਲਾਉਂਦਾ ਸੀ। ਉਸਨੇ ਕਦੇ ਵੀ ਨਹੀਂ ਕਿਹਾ ਸੀ ਕਿ ਇਹ ਮੇਰੀ ਮਾਂ ਹੈ। ਤੂੰ ਇਸ ਨਾਲ ਏਦਾਂ ਦਾ ਵਿਵਹਾਰ ਕਿਵੇਂ ਕਰ ਸਕਦੀ ਹੈ ਜਾਂ ਇਸ ਤਰ੍ਹਾਂ ਨਾ ਕਰਿਆ ਕਰ। ਜੀਤੋ ਦੀਆਂ ਅੱਖਾਂ ਵਿੱਚੋਂ ਹੰਝੂ ਵਹੀ ਜਾ ਰਹੇ ਸਨ। ਇੰਨੇ ਨੂੰ ਨੂੰਹ ਆ ਗਈ ਤੇ ਕਹਿੰਦੀ, "ਖਾਣਾ ਬਣਾਇਆ ਨਹੀਂ ਅਜੇ? ਕਿੰਨਾ ਹੌਲੀ-ਹੌਲੀ ਕੰਮ ਕਰਦੀ ਹੈਂ, ਤੇਰੇ ਹੱਥਾਂ ਵਿੱਚ ਜਾਨ ਨਹੀਂ ਹੈਗੀ? ਇੰਨਾ ਟਾਈਮ ਲੱਗਦਾ ਖਾਣਾ ਬਣਾਉਣ ਵਿੱਚ, ਜਿੰਨਾ ਤੂੰ ਲਗਾ ਰਹੀ ਐਂ।" ਜੀਤੋ ਨੇ ਕਿਹਾ, "ਬੱਸ ਬਣ ਹੀ ਗਿਆ।" ਕਿ ਬਹੂ, ਤੈਨੂੰ ਤੇਰੇ ਘਰਦਿਆਂ ਨੇ ਸੰਸਕਾਰ ਨਹੀਂ ਦਿੱਤੇ? ਤੂੰ ਜ਼ਿਆਦਾ ਤਾਂ ਨਹੀਂ, ਘੱਟੋ-ਘੱਟ ਇੰਨਾ ਤਾਂ ਖ਼ਿਆਲ ਕਰ, ਮੈਂ ਤੇਰੀ ਮਾਂ ਦੀ ਉਮਰ ਦੀ ਆਂ, ਥੋੜ੍ਹੀ ਤਾਂ ਇਨਸਾਨੀਅਤ ਦਿਖਾ।" ਇੰਨਾ ਬੋਲਦੇ ਹੀ ਨੂੰਹ ਜੀਤੋ ਨੂੰ ਗੁੱਸੇ ਵਿੱਚ ਬੋਲੀ, "ਅੱਛਾ, ਤਾਂ ਕੀ ਕਰਾਂ ਮਹਾਰਾਣੀ ਦੇ ਪੈਰ ਘੁੱਟਾਂ? ਸਵੇਰੇ ਖਾਣਾ ਬਣਾ ਕੇ ਦੇਵਾਂ? ਖਾਣ ਲਈ ਸੋਚੀਂ ਵੀ ਨਾ, ਹੁਣ ਜਾ ਤੇ ਬਾਕੀ ਦੇ ਰਹਿੰਦੇ ਸਾਰੇ ਕੰਮ ਕਰ ਲੈ।" ਜੀਤੋ ਕਹਿਣ ਲੱਗੀ, "ਧੀਏ, ਸਵੇਰ ਤੋਂ ਲੈ ਕੇ ਕੰਮ ਹੀ ਤਾਂ ਕਰ ਰਹੀ ਆਂ, ਬਹੁਤ ਭੁੱਖ ਲੱਗੀ ਐ, ਪਹਿਲਾਂ ਕੁਝ ਖਾ ਲਵਾਂ।" ਉਸਦੀ ਨੂੰਹ ਕਹਿਣ ਲੱਗੀ, "ਫੇਰ ਖਾ ਲਵੀਂ, ਮਰ ਥੋੜ੍ਹਾ ਜਾਵੇਂਗੀ ਜੇ ਥੋੜ੍ਹਾ ਲੇਟ ਖਾਵੇਂਗੀ, ਪਹਿਲਾਂ ਜਾ ਕੇ ਬਾਕੀ ਦੇ ਰਹਿੰਦੇ ਕੰਮ ਕਰ।" ਜੀਤੋ ਇਸ ਉਮੀਦ ਵਿੱਚ ਕਿ ਸ਼ਾਇਦ ਉਸਦੇ ਮੁੰਡੇ ਨੂੰ ਉਸ ਉੱਪਰ ਤਰਸ ਆ ਜਾਵੇਗਾ, ਪਰ ਅੱਜ ਸਵੇਰ ਤੋਂ ਸ਼ਾਮ ਹੋ ਗਈ ਕੰਮ ਕਰਦੇ-ਕਰਦੇ। ਨੂੰਹ ਨੇ ਨਾ ਖਾਣਾ ਦਿੱਤਾ ਤੇ ਨਾ ਹੀ ਪੁੱਤ ਨੇ ਪੁੱਛਿਆ। ਐਵੇਂ ਹੀ ਸਮਾਂ ਲੰਘਦਾ ਗਿਆ ਤੇ ਇੱਕ ਦਿਨ ਜੀਤੋ ਦੀ ਨੂੰਹ ਦੀਆਂ ਸਹੇਲੀਆਂ ਘਰ ਆਈਆਂ ਤੇ ਜੀਤੋ ਨੇ ਉਹਨਾਂ ਨੂੰ ਪਾਣੀ ਦਿੱਤਾ, ਫਿਰ ਚਾਹ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਉਸਦੀ ਨੂੰਹ ਕਹਿਣ ਲੱਗੀ, "ਘਰ ਵਿੱਚ ਹੋਰ ਕੁਝ ਨਹੀਂ ਸੀ?" ਜੀਤੋ ਕਹਿਣ ਲੱਗੀ, "ਲੈ ਕੇ ਆਉਂਦੀ ਹਾਂ ਬੇਟਾ, ਦੋ ਹੀ ਹੱਥ ਲੱਗੇ ਨੇ ਮੇਰੇ, ਇੱਕ ਵਾਰ 'ਚ ਦੋ ਹੀ ਚੀਜ਼ਾਂ ਲੈ ਕੇ ਆ ਸਕਦੀ ਆਂ, ਤੂੰ ਆਜਾ ਮੇਰੇ ਨਾਲ ਥੋੜ੍ਹੀ ਜਿਹੀ ਮੇਰੀ ਮਦਦ ਕਰ ਦੇ।" ਇਹ ਸੁਣਦੇ ਹੀ ਨੂੰਹ ਭੜਕ ਗਈ ਤੇ ਗੁੱਸੇ ਵਿੱਚ ਜੀਤੋ ਦੇ ਥੱਪੜ ਮਾਰ ਦਿੱਤਾ, "ਮੈਂ ਤੇਰੀ ਨੌਕਰ ਲੱਗੀ ਆਂ ਜੋ ਇਹ ਸਾਰੇ ਕੰਮ ਕਰਾਂ, ਤੇਰਾ ਕੰਮ ਹੈ ਜਾ ਕੇ ਖੁਦ ਕਰ, ਸ਼ਰਮ ਨਾਮ ਦੀ ਕੋਈ ਚੀਜ਼ ਹੀ ਨਹੀਂ ਤੇਰੇ ਕੋਲ।" ਜੱਸੀ ਨੇ ਉਸਦਾ ਹੱਥ ਫੜ ਕੇ ਧੱਕਾ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਕਹਿਣ ਲੱਗਾ, "ਹੁਣ ਬੈਠੀ ਰਹਿ ਇੱਥੇ ਹੀ।" ਹੁਣ ਜੀਤੋ ਦੀ ਸਹਿਣ ਸ਼ਕਤੀ ਖ਼ਤਮ ਹੋ ਚੁੱਕੀ ਸੀ। ਉਸਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਹੁਣ ਉਹ ਇਸ ਘਰ ਵਿੱਚ ਨਹੀਂ ਰਵੇਗੀ, ਜਿੱਥੇ ਕਿਸੇ ਨੂੰ ਵੀ ਉਸਦੀ ਕੋਈ ਫ਼ਿਕਰ ਨਹੀਂ, ਕਿਸੇ ਨੂੰ ਉਹਦੀ ਕੋਈ ਪਰਵਾਹ ਨਹੀਂ। ਇਹੀ ਸਭ ਸੋਚਦੇ ਹੋਏ ਉਸਨੂੰ ਕਦੋਂ ਨੀਂਦ ਆ ਗਈ, ਪਤਾ ਹੀ ਨਾ ਲੱਗਿਆ। ਅਗਲੇ ਦਿਨ ਸਾਝਰੇ ਉੱਠਦੇ ਹੀ ਉਹ ਘਰੋਂ ਚਲੀ ਗਈ। ਉਸਨੂੰ ਨਹੀਂ ਪਤਾ ਸੀ ਕਿ ਉਹ ਕਿੱਥੇ ਜਾ ਰਹੀ ਹੈ। ਉਹ ਬੱਸ ਤੁਰੀ ਜਾ ਰਹੀ ਸੀ, ਸੋਚ ਰਹੀ ਸੀ ਜਿੱਥੇ ਰੱਬ ਲੈ ਜਾਵੇਗਾ ਉੱਥੇ ਚਲੀ ਜਾਵੇਗੀ। ਇਸ ਦੁਨੀਆ ਵਿੱਚ ਕੋਈ ਤਾਂ ਥਾਂ ਹੋਵੇਗੀ ਮੇਰੇ ਲਈ। ਤੁਰਦੇ-ਤੁਰਦੇ ਉਸਨੂੰ ਸਵੇਰ ਤੋਂ ਦੁਪਹਿਰ ਹੋ ਗਈ। ਉਸਨੇ ਕੁਝ ਖਾਧਾ-ਪੀਤਾ ਨਹੀਂ ਸੀ ਤੇ ਲਗਾਤਾਰ ਤੁਰਦੀ ਜਾ ਰਹੀ ਸੀ। ਕਮਜ਼ੋਰੀ ਦੇ ਕਾਰਨ ਉਸਨੂੰ ਚੱਕਰ ਆਉਣ ਲੱਗੇ ਤੇ ਉਹ ਰਾਹ ਵਿੱਚ ਹੀ ਬੇਹੋਸ਼ ਹੋ ਕੇ ਡਿੱਗ ਪਈ।
ਜਦੋਂ ਉਸਦੀ ਅੱਖ ਖੁੱਲ੍ਹੀ ਤਾਂ ਉਹ ਇੱਕ ਬੈੱਡ 'ਤੇ ਪਈ ਹੋਈ ਸੀ। ਉਸਦੇ ਕੋਲ ਇੱਕ ਮੁੰਡਾ ਖੜ੍ਹਾ ਸੀ, ਜਿਹੜਾ ਕਿ ਉਸਨੂੰ ਹੋਸ਼ ਆਉਣ 'ਤੇ ਪੁੱਛਣ ਲੱਗਿਆ, "ਆਂਟੀ ਜੀ, ਤੁਸੀਂ ਠੀਕ ਹੋ? ਹੁਣ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ?" ਜੀਤੋ ਨੇ ਕਿਹਾ, "ਮੈਂ ਠੀਕ ਹਾਂ, ਪਰ ਮੈਂ ਕਿੱਥੇ ਹਾਂ ਤੇ ਤੁਸੀਂ ਕੌਣ ਹੋ?" ਉਹ ਕਹਿਣ ਲੱਗਿਆ, "ਫਿਕਰ ਨਾ ਕਰੋ, ਤੁਸੀਂ ਆਰਾਮ ਕਰੋ, ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਮੈਂ ਪਹਿਲਾਂ ਡਾਕਟਰ ਸਾਹਿਬ ਨੂੰ ਬਾਹਰ ਛੱਡ ਆਵਾਂ, ਓਨਾ ਟਾਈਮ ਤੁਸੀਂ ਆਰਾਮ ਕਰੋ।" ਜਦੋਂ ਉਹ ਮੁੰਡਾ ਡਾਕਟਰ ਨੂੰ ਬਾਹਰ ਛੱਡ ਕੇ ਵਾਪਸ ਆਇਆ ਤੇ ਉਹ ਜੀਤੋ ਨੂੰ ਕਹਿਣ ਲੱਗਾ, "ਤੁਸੀਂ ਬਾਜ਼ਾਰ ਵੱਲ ਜਾਂਦੀ ਸੜਕ 'ਤੇ ਬੇਹੋਸ਼ ਡਿੱਗੇ ਪਏ ਸੀ ਤੇ ਮੈਨੂੰ ਉੱਥੇ ਆਸ-ਪਾਸ ਕੋਈ ਵੀ ਦਿਖਾਈ ਨਹੀਂ ਦੇ ਰਿਹਾ ਸੀ ਤੇ ਮੈਂ ਤੁਹਾਨੂੰ ਚੁੱਕ ਕੇ ਇੱਥੇ ਲੈ ਆਇਆ। ਤੁਸੀਂ ਠੀਕ ਤਾਂ ਹੋ? ਤੁਹਾਡਾ ਘਰ ਕਿੱਥੇ ਹੈ? ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਛੱਡ ਆਵਾਂਗਾ।" ਜਿਵੇਂ ਹੀ ਉਸ ਅਣਜਾਣ ਮੁੰਡੇ ਨੇ ਘਰ ਦੇ ਬਾਰੇ ਪੁੱਛਿਆ ਤਾਂ ਜੀਤੋ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਮੁੰਡੇ ਨੇ ਕਿਹਾ, "ਮਾਤਾ ਜੀ, ਰੋਂਦੇ ਕਿਉਂ ਹੋ? ਰੋਣਾ ਨਹੀਂ। ਆਂਟੀ ਜੀ, ਤੁਹਾਨੂੰ ਨਹੀਂ ਪਤਾ ਤਾਂ ਨਾ ਦੱਸੋ। ਹੁਣ ਤੁਸੀਂ ਥੋੜ੍ਹਾ ਕੁਝ ਖਾ ਲਵੋ ਤੇ ਆਰਾਮ ਕਰੋ।" ਇੰਨਾ ਕਹਿ ਕੇ ਉਸ ਮੁੰਡੇ ਨੇ ਸੇਬ ਕੱਟ ਕੇ ਜੀਤੋ ਨੂੰ ਦਿੱਤਾ। ਜੀਤੋ ਸੇਬ ਵਾਲੀ ਪਲੇਟ ਨੂੰ ਦੇਖਦੇ ਹੋਏ ਇੱਕ ਪਲ ਲਈ ਇੱਕ ਨਜ਼ਰ ਉਸ ਲੜਕੇ ਨੂੰ ਦੇਖਣ ਲੱਗੀ, ਜਿਸ ਦੇ ਨਾਲ ਉਸਦਾ ਕੋਈ ਰਿਸ਼ਤਾ ਨਹੀਂ ਸੀ। ਫਿਰ ਵੀ ਉਹ ਉਸਦੀ ਕਿੰਨੀ ਫਿਕਰ ਕਰ ਰਿਹਾ ਸੀ। ਪਰ ਜੀਤੋ ਨੇ ਕਿਹਾ, "ਨਹੀਂ ਪੁੱਤ, ਮੈਂ ਇਹ ਨਹੀਂ ਖਾ ਸਕਦੀ।" ਉਸ ਮੁੰਡੇ ਨੇ ਕਿਹਾ, "ਤੁਸੀਂ ਖਾ ਸਕਦੇ ਹੋ, ਤੁਹਾਨੂੰ ਤਾਂ ਡਾਕਟਰ ਨੇ ਵੀ ਮਨ੍ਹਾ ਨਹੀਂ ਕੀਤਾ।" ਕਹਿੰਦੇ ਹੋਏ ਉਸ ਮੁੰਡੇ ਨੇ ਜ਼ਬਰਦਸਤੀ ਪਲੇਟ ਉਸਦੇ ਅੱਗੇ ਕਰ ਦਿੱਤੀ ਤੇ ਉਸਨੂੰ ਥੋੜ੍ਹਾ ਸਖ਼ਤ ਲਹਿਜੇ ਨਾਲ ਕਹਿਣ ਲੱਗਿਆ, "ਚੁੱਪਚਾਪ ਸਾਰਾ ਸੇਬ ਖਾ ਲਵੋ।" ਤੇ ਜੀਤੋ ਉਸ ਮੁੰਡੇ ਦਾ ਪਿਆਰ ਦੇਖ ਕੇ ਮਨ੍ਹਾ ਨਾ ਕਰ ਸਕੀ ਤੇ ਉਸਨੇ ਕੱਟਿਆ ਹੋਇਆ ਸੇਬ ਖਾ ਲਿਆ। ਇਸ ਤਰ੍ਹਾਂ 12 ਦਿਨ ਲੰਘ ਗਏ। ਫਿਰ ਜੀਤੋ ਸੋਚਣ ਲੱਗੀ ਕਿ ਉਹ ਹੁਣ ਕਿੱਥੇ ਜਾਵੇਗੀ ਤੇ ਉਸ ਲੜਕੇ ਨੇ ਜੀਤੋ ਨੂੰ ਪੁੱਛਿਆ, "ਆਂਟੀ ਜੀ, ਜੇ ਤੁਸੀਂ ਚਾਹੋ ਤਾਂ ਮੈਨੂੰ ਦੱਸ ਸਕਦੇ ਹੋ ਕਿ ਤੁਸੀਂ ਕਿੱਥੇ ਜਾਣਾ? ਜੇ ਕਿਤੇ ਜਾਣਾ ਹੋਵੇ ਤਾਂ ਮੈਂ ਤੁਹਾਨੂੰ ਛੱਡ ਆਵਾਂਗਾ।" ਜੀਤੋ ਨੇ ਕਿਹਾ, "ਮੇਰਾ ਕੋਈ ਨਹੀਂ ਹੈ। ਮੈਨੂੰ ਨਹੀਂ ਪਤਾ ਮੈਂ ਕਿੱਥੇ ਜਾ ਰਹੀ ਸੀ, ਬਸ ਤੁਰੀ ਜਾ ਰਹੀ ਸੀ। ਮੇਰਾ ਕੋਈ ਨਹੀਂ ਹੈ। ਇੱਕ ਨੂੰਹ ਪੁੱਤ ਨੇ, ਸਿਰਫ਼ ਨਾਮ ਦੇ, ਪਰ ਮੇਰਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਹੈ, ਜਾਂ ਇਹ ਕਹਿ ਲਵੋ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ।" ਇੰਨਾ ਕਹਿ ਕੇ ਉਹ ਭਾਵੁਕ ਹੋ ਗਈ। ਮੁੰਡੇ ਨੇ ਕਿਹਾ, "ਆਂਟੀ ਜੀ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਦਾ ਵੀ ਕੋਈ ਜ਼ਰੂਰ ਹੁੰਦਾ ਹੈ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੁਸੀਂ ਮੇਰੇ ਨਾਲ ਰਹਿ ਸਕਦੇ ਹੋ। ਮੇਰਾ ਵੀ ਕੋਈ ਨਹੀਂ ਹੈ। ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਤੁਹਾਨੂੰ ਮਾਂ ਕਹਿ ਸਕਦਾਂ?" ਜੀਤੋ ਉਸ ਮੁੰਡੇ ਨੂੰ ਦੇਖ ਰਹੀ ਸੀ, ਜੋ ਉਮੀਦ ਭਰੀਆਂ ਨਜ਼ਰਾਂ ਨਾਲ ਜੀਤੋ ਨੂੰ ਦੇਖ ਰਿਹਾ ਸੀ। ਜੀਤੋ ਬੋਲੀ, "ਬਿਲਕੁਲ ਬੇਟਾ, ਇਸ ਵਿੱਚ ਇਤਰਾਜ਼ ਵਾਲੀ ਕਿਹੜੀ ਗੱਲ ਹੈ?" ਇਹ ਕਹਿੰਦੇ ਹੋਏ ਜੀਤੋ ਨੇ ਉਸ ਮੁੰਡੇ ਨੂੰ ਆਪਣੇ ਗਲੇ ਨਾਲ ਲਗਾ ਲਿਆ ਤੇ ਕਿਹਾ ਕਿ ਅੱਜ ਤੋਂ ਤੂੰ ਮੇਰਾ ਪੁੱਤ ਤੇ ਮੈਂ ਤੇਰੀ ਮਾਂ। ਨਾ ਤਾਂ ਤੂੰ ਅਨਾਥ ਹੈ ਤੇ ਨਾ ਮੈਂ। ਦੋਨੋਂ ਗਲੇ ਲੱਗ ਗਏ।
ਹੁਣ ਦੋਵੇਂ ਮਾਂ ਪੁੱਤ ਦੇ ਵਾਂਗ ਇਕੱਠੇ ਇੱਕ ਘਰ ਵਿੱਚ ਰਹਿਣ ਲੱਗ ਪਏ। ਉਹ ਮੁੰਡਾ ਬਹੁਤ ਜ਼ਿਆਦਾ ਅਮੀਰ ਨਹੀਂ ਸੀ, ਪਰ ਆਪਣਾ ਤੇ ਆਪਣੀ ਮਾਂ ਦਾ ਖਰਚਾ ਚੱਕ ਲੈਂਦਾ ਸੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਮਾਂ ਪੁੱਤ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰ ਰਹੇ ਸੀ। ਜੀਤੋ ਘਰ ਵਿੱਚ ਬੈਠੀ-ਬੈਠੀ ਬੋਰ ਹੋ ਜਾਂਦੀ ਸੀ। ਪਹਿਲਾਂ ਤਾਂ ਉਸਨੇ ਹਰਜੀਤ ਨੂੰ ਕਈ ਵਾਰ ਕਿਹਾ ਸੀ ਕਿ ਪੁੱਤ, ਮੈਂ ਵੀ ਕੋਈ ਕੰਮ ਕਰ ਲੈਂਦੀ ਹਾਂ ਤੇ ਮੇਰਾ ਮਨ ਵੀ ਲੱਗਿਆ ਰਹੇਗਾ ਤੇ ਦੋ ਪੈਸੇ ਵੀ ਆ ਜਾਣਗੇ। ਫਿਰ ਹਰਜੀਤ ਨੇ ਕਿਹਾ, ਨਹੀਂ ਮਾਂ, ਮੇਰੇ ਹੁੰਦੇ ਹੋਏ ਤੁਸੀਂ ਕੰਮ ਨਹੀਂ ਕਰੋਗੇ, ਤੁਸੀਂ ਆਰਾਮ ਕਰੋ ਘਰੇ ਬੈਠ ਕੇ। ਕੁਝ ਦਿਨਾਂ ਬਾਅਦ ਹਰਜੀਤ ਦੀ ਨੌਕਰੀ ਛੁੱਟ ਗਈ ਤੇ ਥੋੜ੍ਹੇ ਹੀ ਦਿਨਾਂ ਵਿੱਚ ਜਮ੍ਹਾਂ ਪੈਸੇ ਵੀ ਖਤਮ ਹੋ ਗਏ। ਪਰ ਹਰਜੀਤ ਨੇ ਕਦੇ ਵੀ ਜੀਤੋ ਨੂੰ ਨਹੀਂ ਛੱਡਿਆ। ਜੀਤੋ ਹਰਜੀਤ ਤੋਂ ਜੋ ਵੀ ਮੰਗਦੀ, ਉਹ ਸਾਰਾ ਸਮਾਨ ਲਿਆ ਕੇ ਦਿੰਦਾ ਤੇ ਆਪਣੀ ਮਾਂ ਦਾ ਪੂਰਾ ਧਿਆਨ ਰੱਖਦਾ। ਪਰ ਹੁਣ ਜੀਤੋ ਨੇ ਆਪਣੇ ਪੁੱਤ ਦੀ ਮਦਦ ਕਰਨਾ ਨਿਸ਼ਚਿਤ ਕਰ ਲਿਆ ਸੀ ਤੇ ਉਸਨੇ ਹਰਜੀਤ ਤੋਂ ਕੁਝ ਕੱਪੜੇ ਮੰਗਵਾਏ। ਤੇ ਹਰਜੀਤ ਨੂੰ ਕਿਹਾ ਕਿ ਤੂੰ ਪੁਰਾਣੀ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਦਾ ਜੁਗਾੜ ਕਰ ਦੇਵੇ ਤਾਂ ਬਹੁਤ ਚੰਗਾ ਹੋਵੇਗਾ। ਹਰਜੀਤ ਕੁਝ ਕੱਪੜੇ ਲੈ ਆਇਆ ਤੇ ਮਸ਼ੀਨ ਵੀ ਲੈ ਆਇਆ। ਜੀਤੋ ਨੇ ਉਹਨਾਂ ਕੱਪੜਿਆਂ ਦੇ ਰੰਗ-ਬਿਰੰਗੇ ਸੁੰਦਰ-ਸੁੰਦਰ ਛੋਟੇ ਬੱਚਿਆਂ ਦੇ ਕੱਪੜੇ ਸਿਲਾਈ ਕਰਕੇ ਤਿਆਰ ਕੀਤੇ, ਜੋ ਕਿ ਦੇਖਣ ਵਿੱਚ ਬਹੁਤ ਸੋਹਣੇ ਤੇ ਪਿਆਰੇ ਲੱਗ ਰਹੇ ਸਨ ਤੇ ਹਰਜੀਤ ਨੂੰ ਕਿਹਾ ਕਿ ਉਹ ਉਹਨਾਂ ਨੂੰ ਕਿਸੇ ਦੁਕਾਨ 'ਤੇ ਲਿਜਾ ਕੇ ਉਹਨਾਂ ਨੂੰ ਵੇਚਣ ਦੀ ਗੱਲ ਕਰੇ। ਤੇ ਹਰਜੀਤ ਉਹਨਾਂ ਕੱਪੜਿਆਂ ਨੂੰ ਲੈ ਕੇ ਦੁਕਾਨ 'ਤੇ ਚਲਾ ਗਿਆ। ਉਹ ਇੰਨੇ ਸੋਹਣੇ ਤੇ ਰੰਗ-ਬਿਰੰਗੇ ਕੱਪੜੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਤਿਆਰ ਕੀਤੇ ਹੋਏ ਬਹੁਤ ਹੀ ਸੁੰਦਰ ਲੱਗ ਰਹੇ ਸੀ। ਕਿਸੇ ਵੱਡੇ ਦੁਕਾਨ ਵਾਲੇ ਨੇ ਤਾਂ ਉਹ ਕੱਪੜੇ ਨਹੀਂ ਲਏ, ਕਿਉਂਕਿ ਉਹ ਕਹਿੰਦੇ, ਅਸੀਂ ਤਾਂ ਬ੍ਰਾਂਡਡ ਚੀਜ਼ਾਂ ਹੀ ਰੱਖਦੇ ਹਾਂ। ਪਰ ਇੱਕ ਛੋਟੀ ਜਿਹੀ ਦੁਕਾਨ ਵਾਲੇ ਨੇ ਦੇਖਦੇ ਹੀ ਕੱਪੜਿਆਂ ਨੂੰ ਪਸੰਦ ਕਰ ਲਿਆ ਤੇ ਹਰਜੀਤ ਨੂੰ ਕੱਪੜਿਆਂ ਦੇ ਪੈਸੇ ਦੇ ਕੇ ਉਹ ਸਿਲਾਈ ਕੀਤੇ ਹੋਏ ਕੱਪੜੇ ਰੱਖ ਲਏ। ਹਰਜੀਤ ਘਰੇ ਵਾਪਸ ਆਇਆ ਤਾਂ ਬਹੁਤ ਖੁਸ਼ ਹੋਇਆ ਤੇ ਹਰਜੀਤ ਨੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ ਤੇ ਫਿਰ ਸ਼ਹਿਰ ਜਾ ਕੇ ਹੋਰ ਰੰਗ-ਬਿਰੰਗੇ ਕੱਪੜੇ ਲੈ ਕੇ ਆਇਆ ਤੇ ਅਗਲੇ ਦਿਨ ਫਿਰ ਪੂਰੇ ਸ਼ਹਿਰ ਵਿੱਚ ਸਾਰੀਆਂ ਛੋਟੀਆਂ-ਛੋਟੀਆਂ ਦੁਕਾਨਾਂ 'ਤੇ ਗਿਆ, ਜਿੱਥੇ ਕਿ ਸਾਰਿਆਂ ਨੇ ਹੀ ਉਸਦੇ ਥੋੜ੍ਹੇ-ਥੋੜ੍ਹੇ ਕਰਕੇ ਕੱਪੜਿਆਂ ਨੂੰ ਖਰੀਦ ਲਿਆ ਤੇ ਹਰਜੀਤ ਦਾ ਮੋਬਾਈਲ ਨੰਬਰ ਵੀ ਲੈ ਲਿਆ। ਚਾਰ ਹੀ ਦਿਨਾਂ ਵਿੱਚ ਹਰਜੀਤ ਤੇ ਉਸਦੀ ਮਾਂ ਦੀ ਮਿਹਨਤ ਨੇ ਰੰਗ ਦਿਖਾਇਆ ਤੇ ਹੁਣ ਉਹ ਹੋਰ ਜ਼ਿਆਦਾ ਮਿਹਨਤ ਕਰਨ ਲੱਗੇ। ਹਰਜੀਤ ਨੇ ਆਪਣੀ ਮਾਂ ਤੇ ਆਪਣੇ ਨਾਮ ਦਾ ਇੱਕ ਬ੍ਰੈਂਡ ਵੀ ਬਣਾਇਆ ਤੇ ਜਲਦੀ ਹੀ ਉਸਨੇ ਆਪਣੀ ਮਾਂ ਦਾ ਸਿਲਾਈ ਸੈਂਟਰ ਵੀ ਖੁਲ੍ਹਵਾ ਦਿੱਤਾ।
ਹੌਲੀ-ਹੌਲੀ ਆਰਡਰਾਂ ਦੀ ਸੰਖਿਆ ਵੱਧਦੀ ਗਈ ਤੇ ਹੁਣ ਜੀਤੋ ਸਿਲਾਈ ਨਹੀਂ ਕਰਦੀ ਸੀ, ਕਿਉਂਕਿ ਉਸਨੇ ਆਪਣੇ ਸਿਲਾਈ ਸੈਂਟਰ ਤੇ ਦੋ-ਤਿੰਨ ਸਿਲਾਈ ਕਰਨ ਵਾਲੀਆਂ ਲੋੜਵੰਦਾਂ ਔਰਤਾਂ ਨੂੰ ਰੱਖ ਲਿਆ ਸੀ ਤੇ ਹਰਜੀਤ ਨੇ ਸਾਰਾ ਕੰਮ ਸੰਭਾਲ ਲਿਆ ਸੀ। ਹਰਜੀਤ ਤੇ ਜੀਤੋ ਨੇ ਜਲਦੀ ਹੀ ਪੂਰੇ ਸ਼ਹਿਰ ਵਿੱਚ ਆਪਣਾ ਨਾਮ ਕਮਾ ਲਿਆ ਤੇ ਹੁਣ ਸਟਾਫ ਤੇ ਆਰਡਰਾਂ ਦੀ ਸੰਖਿਆ ਵੀ ਵੱਧ ਚੁੱਕੀ ਸੀ। ਦੇਖਦੇ ਹੀ ਦੇਖਦੇ ਹਰਜੀਤ ਤੇ ਜੀਤੋ ਨੇ ਆਪਣਾ ਵਧੀਆ ਬੰਗਲੇ ਵਰਗਾ ਘਰ ਤੇ ਆਪਣੀ ਗੱਡੀ ਲੈ ਲਈ ਸੀ। ਇੰਨੀ ਜਲਦੀ ਇੰਨਾ ਨਾਮ ਕਮਾਉਣ ਦੇ ਕਾਰਨ ਜੀਤੋ ਬਹੁਤ ਜਲਦੀ ਜੀਤੋ ਦੇ ਬੁਟੀਕ ਦੀ ਨਿਊਜ਼ ਸੋਸ਼ਲ ਮੀਡੀਆ ਤੇ ਟੀਵੀ ਤੇ ਵਾਇਰਲ ਹੋ ਗਈ ਤੇ ਇੱਕ ਦਿਨ ਉਸਦੀ ਨੂੰਹ ਟੀਵੀ ਦੇਖ ਰਹੀ ਸੀ ਕਿ ਉਸਨੇ ਜੀਤੋ ਦੀ ਖ਼ਬਰ ਦੇਖੀ ਤੇ ਹੈਰਾਨ ਰਹਿ ਗਈ ਤੇ ਆਪਣੇ ਪਤੀ ਨੂੰ ਫੋਨ ਕਰਕੇ ਘਰੇ ਬੁਲਾਇਆ ਤੇ ਕਿਹਾ ਕਿ ਆਪਣੀ ਮਾਂ ਨੂੰ ਦੇਖ, ਤੇਰੀ ਮਾਂ ਇਸ ਸਮੇਂ ਪੈਸਿਆਂ ਵਿੱਚ ਖੇਡ ਰਹੀ ਹੈ, ਫਿਰ ਤੂੰ ਤਾਂ ਉਸਦਾ ਇਕਲੌਤਾ ਪੁੱਤ ਹੈ, ਆਖਿਰ ਇਹ ਸਭ ਕੁਝ ਤੇਰਾ ਹੀ ਤਾਂ ਹੈ। ਚਲੋ ਜਾ ਕੇ ਮੰਮੀ ਜੀ ਨੂੰ ਮਿਲਦੇ ਆਂ, ਉਹ ਆਪਾਂ ਨੂੰ ਤੁਰੰਤ ਹੀ ਮਾਫ਼ ਕਰ ਦੇਵੇਗੀ ਤੇ ਫਿਰ ਉਹ ਨਵਾਂ ਘਰ, ਦੁਕਾਨ, ਗੱਡੀ ਸਾਰਾ ਕੁਝ ਸਾਡਾ ਹੋ ਜਾਵੇਗਾ। ਪੈਸਿਆਂ ਵਿੱਚ ਖੇਡਿਆ ਕਰਾਂਗੀ ਮੈਂ, ਆਹ ਕਿੰਨਾ ਮਜ਼ਾ ਆਵੇਗਾ। ਚਾਰੇ ਪਾਸੇ ਇੱਕ ਦੋ ਨੌਕਰ ਹੋਣਗੇ ਜਿਨ੍ਹਾਂ ਦੇ ਉੱਤੇ ਮੈਂ ਹੁਕਮ ਚਲਾਵਾਂਗੀ। ਬਸ ਤੂੰ ਆਪਣਾ ਸਮਾਨ ਪੈਕ ਕਰ, ਆਪਾਂ ਕੱਲ੍ਹ ਹੀ ਚਲੇ ਜਾਵਾਂਗੇ। ਤੇ ਅਗਲੇ ਦਿਨ ਉਹ ਸਵੇਰੇ ਹੀ ਘਰੋਂ ਜੀਤੋ ਦੇ ਘਰ ਵੱਲ ਨੂੰ ਚੱਲ ਪਏ ਤੇ ਜਿਵੇਂ ਹੀ ਉਹ ਜੀਤੋ ਦੇ ਘਰ ਦੇ ਬਾਹਰ ਪਹੁੰਚੇ ਤਾਂ ਗਾਰਡ ਨੇ ਉਹਨਾਂ ਨੂੰ ਬਾਹਰ ਹੀ ਰੋਕ ਲਿਆ। ਫਿਰ ਨੂੰਹ ਪੁੱਤ ਨੇ ਕਿਹਾ ਕਿ ਅਸੀਂ ਜੀਤੋ ਦੇ ਪੁੱਤ ਤੇ ਨੂੰਹ ਹਾਂ, ਸਾਡੀ ਮਾਂ ਨੂੰ ਬੁਲਾ ਦਿਓ ਜਾਂ ਸਾਨੂੰ ਅੰਦਰ ਜਾਣ ਦਿਓ। ਗਾਰਡ ਨੇ ਫੋਨ ਕਰਕੇ ਜੀਤੋ ਨੂੰ ਪੁੱਛਿਆ ਤੇ ਜੀਤੋ ਨੇ ਕਿਹਾ, ਹੁਣ ਮੈਂ ਮੰਦਰ ਜਾਣਾ ਹੈ, ਜਿਸ ਨੇ ਮਿਲਣਾ ਹੈ ਉੱਥੇ ਆ ਕੇ ਮੈਨੂੰ ਮਿਲ ਸਕਦਾ ਹੈ। ਕਹਿ ਕੇ ਫੋਨ ਕੱਟ ਦਿੱਤਾ ਤੇ ਉਸਦੇ ਨੂੰਹ ਤੇ ਪੁੱਤ ਉੱਥੇ ਹੀ ਖੜ੍ਹੇ ਸੀ ਕਿ ਘਰ ਦੇ ਅੰਦਰੋਂ ਇੱਕ ਵੱਡੀ ਸਾਰੀ ਗੱਡੀ ਆਈ, ਜਿਸ ਵਿੱਚ ਇੱਕ ਔਰਤ ਬਹੁਤ ਹੀ ਸੋਹਣੇ ਕੱਪੜੇ ਪਾਈ ਡਰਾਈਵਰ ਨਾਲ ਵਾਲੀ ਸੀਟ ਤੇ ਬੈਠੀ ਸੀ ਤੇ ਇੱਕ ਮੁੰਡਾ ਗੱਡੀ ਚਲਾ ਰਿਹਾ ਸੀ। ਗੌਰ ਨਾਲ ਦੇਖਣ ਤੋਂ ਪਤਾ ਲੱਗਿਆ ਕਿ ਇਹ ਤਾਂ ਜੀਤੋ ਸੀ ਤੇ ਫਿਰ ਦੋਨੋਂ ਪਤੀ-ਪਤਨੀ ਉਸ ਗੱਡੀ ਦਾ ਪਿੱਛਾ ਕਰਨ ਲੱਗੇ ਤੇ ਮੰਦਰ ਤੱਕ ਪਹੁੰਚ ਗਏ। ਗੱਡੀ ਤੋਂ ਉਤਰ ਕੇ ਜੀਤੋ ਪੂਜਾ ਕਰਨ ਵਾਸਤੇ ਮੰਦਰ ਵਿੱਚ ਚਲੀ ਗਈ ਤੇ ਜਿਵੇਂ ਹੀ ਉਹ ਵਾਪਸ ਆਈ ਤੇ ਉਸਦੀ ਨੂੰਹ ਉਹਨਾਂ ਵੱਲ ਨੂੰ ਭੱਜੀ ਤੇ ਪਿੱਛੇ ਨੂੰ ਹੁੰਦੀ ਹੋਈ ਕਹਿਣ ਲੱਗੀ, ਰੁਕੋ ਰੁਕੋ, ਕੌਣ ਹੋ ਤੁਸੀਂ? ਤਾਂ ਫਿਰ ਉਸਦਾ ਮੁੰਡਾ ਬੋਲਿਆ ਕਿ ਮਾਂ, ਇਹ ਤੁਸੀਂ ਕੀ ਕਹਿ ਰਹੇ ਹੋ, ਮੈਂ ਤੁਹਾਡਾ ਪੁੱਤ।
ਤੇ ਇਹ ਤੁਹਾਡੀ ਨੂੰਹ ਹੈ।" ਤਾਂ ਜੀਤੋ ਕਹਿਣ ਲੱਗੀ, "ਨਹੀਂ ਪੁੱਤ, ਤੁਹਾਨੂੰ ਕੋਈ ਗਲਤਫਹਿਮੀ ਹੈ। ਮੇਰਾ ਤਾਂ ਇੱਕ ਹੀ ਬੇਟਾ ਹੈ ਤੇ ਉਹ ਇਹ ਹੈ।" ਜੀਤੋ ਨੇ ਹਰਜੀਤ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ। ਉਸਦਾ ਨੂੰਹ ਤੇ ਪੁੱਤ ਜੀਤੋ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗੇ। "ਸਾਨੂੰ ਮਾਫ਼ ਕਰ ਦਿਓ ਮੰਮੀ ਜੀ, ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਆਖਿਰ ਅਸੀਂ ਤੁਹਾਡੇ ਹੀ ਬੱਚੇ ਹਾਂ। ਹੁਣ ਅਸੀਂ ਕਦੇ ਵੀ ਤੁਹਾਡਾ ਦਿਲ ਨਹੀਂ ਦੁਖਾਵਾਂਗੇ। ਆਪਾਂ ਸਾਰੇ ਇਕੱਠੇ ਇੱਕ ਦੂਜੇ ਨਾਲ ਖੁਸ਼ੀ-ਖੁਸ਼ੀ ਰਵਾਂਗੇ ਤੁਹਾਡੇ ਨਵੇਂ ਘਰ ਵਿੱਚ।" ਜੀਤੋ ਕਹਿਣ ਲੱਗੀ, "ਮੇਰਾ ਘਰ ਕੋਈ ਧਰਮਸ਼ਾਲਾ ਨਹੀਂ ਹੈ ਕਿ ਕੋਈ ਵੀ ਐਰਾ ਗੈਰਾ ਮੂੰਹ ਚੱਕ ਕੇ ਮੇਰੇ ਘਰ ਵੱਲ ਆ ਜਾਵੇ। ਇਹ ਘਰ ਮੇਰਾ ਤੇ ਮੇਰੇ ਪੁੱਤ ਦਾ ਹੈ। ਮੈਂ ਤੇ ਮੇਰਾ ਬੇਟਾ ਇਸ ਘਰ ਵਿੱਚ ਰਹਿੰਦੇ ਹਾਂ ਤੇ ਜਿੱਥੋਂ ਤੱਕ ਰਹੀ ਗੱਲ ਤੇਰੀ ਮਾਂ ਦੀ, ਤੇ ਉਹ ਉਸ ਦਿਨ ਹੀ ਮਰ ਗਈ ਸੀ ਜਦੋਂ ਤੁਸੀਂ ਦੋਨਾਂ ਨੇ ਉਸਨੂੰ ਘਰੋਂ ਬਾਹਰ ਕੱਢ ਦਿੱਤਾ ਸੀ ਤੇ ਸੜਕ ਤੇ ਮਰਨ ਵਾਸਤੇ ਛੱਡ ਦਿੱਤਾ ਸੀ। ਜੇਕਰ ਮੇਰਾ ਇਹ ਪੁੱਤ ਨਾ ਹੁੰਦਾ ਤਾਂ ਮੈਂ ਤਾਂ ਕਦੋਂ ਦੀ ਮਰ ਚੁੱਕੀ ਹੁੰਦੀ। ਹੁਣ ਮੇਰਾ ਇਸ ਦੁਨੀਆ ਵਿੱਚ ਮੇਰੇ ਪੁੱਤ ਹਰਜੀਤ ਤੋਂ ਬਿਨਾਂ ਕੋਈ ਨਹੀਂ ਹੈ। ਮੇਰਾ ਜੋ ਕੁਝ ਵੀ ਹੈ, ਮੇਰੇ ਤੋਂ ਬਾਅਦ ਮੇਰੇ ਬੇਟੇ ਹਰਜੀਤ ਦਾ ਹੀ ਹੋਵੇਗਾ। ਤੇ ਹਾਂ, ਅੱਜ ਤੋਂ ਬਾਅਦ ਆਪਣੀ ਸ਼ਕਲ ਮੈਨੂੰ ਕਦੇ ਵੀ ਨਾ ਦਿਖਾਉਣਾ।" ਇਹ ਕਹਿੰਦੇ ਹੋਏ ਜੀਤੋ ਆਪਣੀ ਗੱਡੀ ਵਿੱਚ ਬੈਠ ਕੇ ਆਪਣੇ ਘਰ ਵੱਲ ਨੂੰ ਵਾਪਸ ਚਲੀ ਗਈ ਤੇ ਉਸਦੇ ਨੂੰਹ ਪੁੱਤ ਵੱਡੀ ਗੱਡੀ ਤੇ ਬੰਗਲੇ ਦੇ ਸੁਪਨੇ ਲੈਂਦੇ ਹੋਏ ਉੱਥੇ ਹੀ ਖੜ੍ਹੇ ਰਹੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।